ਪੰਜ ਪਿਆਰੇ ਚ ਅਗਰ ਅਸੀਂ ਇੱਕ ਸੀਗੇ, ਤੋ ਅੱਜ ਅਸੀਂ ਜ਼ਿਲ੍ਹੇ ਦੇ ਡੀਸੀ ਕਿੰਨੇ, ਸਾਡੇ ਐਸਐਸਪੀ ਕਿੰਨੇ, ਕਿਉਂ ਨਹੀਂ? ਮੈਂ ਬੇਨਤੀ ਕਰਨੀ ਚਾਹੂੰਗਾ।
ਹਲਕਾ ਫਿਲੌਰ ਦੇ ਪਿੰਡ ਪ੍ਰਤਾਬਪੁਰਾ ਵਿੱਚ ਸਤਿਗੁਰੂ ਸੈਣ ਜੀ ਦਾ ਸਲਾਨਾ ਜੋੜ ਮੇਲਾ ਬਹੁਤ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਜਿੱਥੇ ਦੇਸ਼ ਵਿਦੇਸ਼ ਤੋਂ ਲੱਖਾਂ ਲੋਕ ਪਹੁੰਚੇ, ਉੱਥੇ ਹੀ ਬਸਪਾ ਪੰਜਾਬ ਇਕਾਈ ਦੀ ਲੀਡਰਸ਼ਿਪ ਵੱਲੋਂ ਵੀ ਨਤਮਸਤਕ ਹੋ ਕੇ ਸੰਗਤਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਵਿਸ਼ੇਸ਼ ਤੌਰ ਤੇ ਸੰਗਤ ਨਾਲ ਵਿਚਾਰ ਸਾਂਝੇ ਕਰਨ ਲਈ ਸਮਾਂ ਦਿੱਤਾ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਜਿੱਥੇ ਸੰਗਤਾਂ ਨੂੰ ਇਸ ਸਲਾਨਾ ਜੋੜ ਮੇਲੇ ਦੀ ਵਧਾਈ ਦਿੱਤੀ, ਉੱਥੇ ਹੀ ਇਤਿਹਾਸ ਅਤੇ ਕੌਮ ਦੇ ਸੰਤਾਂ ਮਹਾਂਪੁਰਸ਼ਾਂ ਦੇ ਸੰਘਰਸ਼ਮਈ ਜੀਵਨ ਤੇ ਚਾਨਣਾ ਪਾਉਂਦਿਆਂ ਦਲਿਤਾਂ, ਪਛੜਿਆਂ, ਦੱਬੇ ਕੁਚਲੇ ਲੋਕਾਂ ਵੱਲੋਂ ਰਾਜ ਭਾਗ ਵਿੱਚ ਹਿੱਸੇਦਾਰ ਬਣ ਕੇ ਰਹਿਬਰਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਸੱਦਾ ਦਿੱਤਾ।
ਆਪਾਂ ਸਤਿਗੁਰੂ ਸੈਣ ਜੀ ਨੂੰ ਯਾਦ ਕਰਨੇ ਦੇ ਲਈ ਅੱਜ ਇਕੱਠੇ ਹੋਏ ਆ। ਉਹਨਾਂ ਦਾ ਜੀਵਨ ਸਾਡਾ ਮਾਰਗਦਰਸ਼ਨ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਸਾਨੂੰ ਉੱਚਾ ਸੁੱਚਾ ਜੀਵਨ ਜਿਉਣ ਲਈ ਪ੍ਰੇਰਦੀ ਹੈ। ਗੁਰੂ ਗ੍ਰੰਥ ਸਾਹਿਬ ਜਿੱਥੇ ਆ ਕੇ ਆਪਾਂ ਸੀਸ ਝੁਕਾਉਂਦੇ ਆ, ਆਸ਼ੀਰਵਾਦ ਲੈਂਦੇ। ਮੈਂ ਬੇਨਤੀ ਕਰਨੀ ਚਾਹੂੰਗਾ ਕਿ ਜਦੋਂ ਅਸੀਂ ਦੇਖਦੇ ਆ, ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਤਾਂ ਉਹਦੇ ਵਿੱਚ ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਮੈਨੂੰ ਸੀਸ ਚਾਹੀਦੇ, ਤਾਂ ਸਾਡੇ ਵਿੱਚੋਂ ਸੀਸ ਦੇਣ ਲਈ ਖੜੇ ਹੋਏ। ਏਡਾ ਵੱਡਾ ਚੈਲੰਜ, ਐਡੀ ਵੱਡੀ ਚੁਣੌਤੀ ਜਦੋਂ ਗੁਰੂ ਸਾਹਿਬ ਨੇ ਸੰਗਤ ਦੇ ਸਾਹਮਣੇ ਰੱਖੀ ਤਾਂ ਉਹ ਸਾਡੇ ਵਿੱਚੋਂ ਖੜੇ ਹੋਏ। ਲੇਕਿਨ ਅੱਜ ਅਸੀਂ ਕਿੱਥੇ ਖੜੇ? ਸਾਡੀ ਅੱਜ ਹਿੱਸੇਦਾਰੀ ਪੰਜ ਪਿਆਰੇ ਚ ਅਗਰ ਅਸੀਂ ਇੱਕ ਸੀਗੇ, ਤੋ ਅੱਜ ਅਸੀਂ ਜ਼ਿਲ੍ਹੇ ਦੇ ਡੀਸੀ ਕਿੰਨੇ, ਸਾਡੇ ਐਸਐਸਪੀ ਕਿੰਨੇ, ਕਿਉਂ ਨਹੀਂ? ਮੈਂ ਬੇਨਤੀ ਕਰਨੀ ਚਾਹੂੰਗਾ, ਸਮਾਜਿਕ ਚੇਤਨਾ, ਰਾਜਨੀਤਿਕ ਚੇਤਨਾ, ਆਰਥਿਕ ਚੇਤਨਾ, ਧਾਰਮਿਕ ਚੇਤਨਾ, ਸੱਭਿਆਚਾਰਕ ਚੇਤਨਾ, ਉਹੀ ਪੂਰਨ ਮਨੁੱਖ ਦੀ ਸ਼ਖਸੀਅਤ ਦਾ ਨਿਰਮਾਣ ਕਰਦੀ। ਮੈਂ ਸਿਰਫ ਇੱਕੋ ਹੀ ਬੇਨਤੀ ਕਰਕੇ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਆ ਕਿ ਗੁਰੂ ਸਾਹਿਬ ਨੇ ਸਾਨੂੰ ਕਿਹਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਆਪਾਂ ਨਾਮ ਵੀ ਜਪ ਰਹੇ ਹਾਂ, ਕਿਰਤ ਵੀ ਕਰ ਰਹੇ ਹਾਂ, ਲੇਕਿਨ ਵੰਡ ਕੇ ਛਕਣ ਦੇ ਮੁੱਦੇ ਤੇ ਧੋਖਾ ਹੋ ਰਿਹਾ। ਇਸ ਦੇਸ਼ ਦੇ ਅੰਦਰ ਓਬੀਸੀ ਨੂੰ ਅੱਜ ਤੱਕ ਹਿੱਸਾ ਨਹੀਂ ਮਿਲਿਆ।
ਬੇਨਤੀ ਮੇਰੀ ਇਹ ਹੈ ਕਿ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਸੁਰਸੁਰੀ ਸੁਲਨ ਕਿਰਤ ਵਿਰੋਧੀ ਦੇ ਸੰਤ ਜਨ ਕਰਤ ਨਹੀਂ ਪਾਨ। ਨਸ਼ਾ ਮੁਕਤ ਜੀਵਨ ਜਿਉਣ ਲਈ ਗੁਰੂ ਸਾਹਿਬ ਸਾਨੂੰ ਸੱਦਾ ਦਿੰਦੇ। ਤੁਸੀਂ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਦੋ ਲੱਖ ਪੰਜਾਬ ਦੀਆਂ ਮਾਵਾਂ ਦੇ ਪੁੱਤ ਚਿੱਟੇ ਨੇ ਜਾਂਦੇ। ਨਸ਼ਾ ਵੱਡੀ ਚੁਣੌਤੀ ਬਣ ਗਿਆ। ਇਸ ਕਰਕੇ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਗੁਰੂ ਸਾਹਿਬ ਦੇ ਸਿਧਾਂਤ ਨੂੰ, ਗੁਰੂ ਨੇ ਕਿਹਾ ਪੜ੍ਹੀਏ, ਸੁਣੀਏ, ਮੰਨੀਏ। ਗੁਰੂ ਦੀ ਬਾਣੀ ਨੂੰ ਆਪਾਂ ਪੜ੍ਹ ਵੀ ਲੈਂਦੇ ਆ, ਸੁਣ ਵੀ ਲੈਂਦੇ ਆ, ਲੇਕਿਨ ਮੰਨਣ ਵੇਲੇ ਆ ਕੇ ਕਿਤੇ ਨਾ ਕਿਤੇ ਸਵਾਲ ਖੜਾ ਹੋ ਜਾਂਦਾ। ਜੇ ਗੁਰੂ ਦੀ ਬਾਣੀ ਮੰਨ ਲਈ ਹੁੰਦੀ ਤਾਂ ਮਜੀਠੇ ਦੇ ਵਿੱਚ ਸਤਾਈ ਜ਼ਹਿਰੀਲੀ ਸ਼ਰਾਬ ਨਾਲ ਨਹੀਂ ਮਰਨੀ ਸੀ, ਕਿਉਂਕਿ ਗੁਰੂ ਨੇ ਤਾਂ ਲਿਖਿਆ ਕਿ ਜੇ ਗੰਗਾ ਜਲ ਦੇ ਵਿੱਚ ਸ਼ਰਾਬ ਹੋਵੇ ਤੇ ਲਾਗੇ ਨਾ ਰਹੇ। ਸੋ ਮੈਂ ਅੱਜ ਦੇ ਇਸ ਜੋੜ ਮੇਲੇ ਤੇ ਜਿਹੜੀ ਸਾਡੇ ਸਾਹਮਣੇ ਸਮਾਜਿਕ ਚੁਣੌਤੀਆਂ, ਮੈਂ ਜ਼ਰੂਰ ਸੰਗਤ ਦਾ ਧਿਆਨ ਉਹਦੇ ਤੇ ਫੋਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਅਸੀਂ ਆਪਣੇ ਉਸ ਮਹਾਨ ਰਹਿਬਰ ਸਤਿਗੁਰੂ ਨੂੰ ਯਾਦ ਕਰਦੇ ਹਾਂ, ਉੱਥੇ ਅਸੀਂ ਗੁਰੂ ਸਾਹਿਬ ਦੀ ਬਾਣੀ ਜਿਹੜੀ ਸਾਡਾ ਮਾਰਗਦਰਸ਼ਨ, ਸਾਨੂੰ ਕੁਰਹਿਤਾਂ ਤੋਂ ਮੁਕਤ ਜ਼ਿੰਦਗੀ ਜਿਉਣ ਦਾ ਸੱਦਾ ਦਿੰਦੀ ਹੈ। ਆਓ ਆਪਾਂ ਪੰਜਾਬ ਨੂੰ, ਜਿੱਦਾਂ ਅਸੀਂ ਪੰਜਾਬ ਸੰਭਾਲੋ ਮੁਹਿੰਮ ਛੇੜੀ, ਇੱਕ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ, ਪੰਜਾਬ ਦੀ ਜਵਾਨੀ ਸੰਭਾਲਣ ਲਈ ਆਪਾਂ ਚੇਤਨਾ ਪੈਦਾ ਕਰੀਏ, ਜਾਗਰਤੀ ਪੈਦਾ ਕਰੀਏ, ਸੰਗਠਿਤ ਹੋਈਏ। ਮੈਂ ਪ੍ਰਬੰਧਕ ਕਮੇਟੀ ਦਾ, ਖਾਸ ਕਰਕੇ ਮੱਖਣ ਪੱਲਨ ਜੀ, ਸਰਦਾਰ ਮੱਖਣ ਸਿੰਘ ਜੀ ਔਰ ਸਰਦਾਰ ਮੇਲਾ ਸਿੰਘ ਜੀ ਐਕਸ ਸਰਪੰਚ, ਔਰ ਸਾਡੇ ਨਾਲ ਆਈ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਤੀਰਥ ਰਾਜਪੁਰਾ ਮਹਿਰਾ ਜੀ, ਖੁਸ਼ੀ ਰਾਮ ਜੀ, ਆਪਣੇ ਸੁਸ਼ੀਲ ਜੀ ਔਰ ਸਾਰੀ ਟੀਮ, ਸੋਢੀ ਰਾਮ ਜੀ, ਬਾਕੀ ਵੀ ਇਲਾਕੇ ਦੀ ਲੀਡਰਸ਼ਿਪ ਅੱਜ ਇਸ ਖੁਸ਼ੀ ਦੇ ਮੌਕੇ ਤੇ ਸੰਗਤਾਂ ਨੂੰ ਮੁਬਾਰਕਬਾਦ ਦੇਣ ਲਈ ਮੁਬਾਰਕਬਾਦ ਦੇਣ ਲਈ ਔਰ ਗੁਰੂ ਘਰ ਦਾ ਅਸੀਂ ਤੁਹਾਡੇ ਵਿੱਚ ਆ ਕੇ ਸੰਗਤ ਦਾ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨੇ ਦੇ ਲਈ ਤੁਹਾਡੇ ਵਿੱਚ ਆਏ ਆ। ਮੈਂ ਪ੍ਰਬੰਧਕ ਕਮੇਟੀ ਦਾ ਫਿਰ ਇੱਕ ਵਾਰ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ।